ਇਹਦਾ ਲਸੂੜਾ ਜੀ, ਇਹ ਕਾਬਲੀ ਲਸੂੜਾ ਹੈ। ਪਹਿਲਾਂ ਦੇਸੀ ਲਸੂੜਾ ਹੁੰਦਾ ਸੀਗਾ ਛੋਟਾ, ਇੱਕ ਲੱਖ ਦੋ ਢਾਈ ਲੱਖ ਰੁਪਈਆ ਕਿੱਲੇ ਦਾ ਛੱਡੀ ਜਾਂਦੀ ਹੈ। ਇਹਦਾ ਅਚਾਰ ਪੈਂਦਾ ਜੀ ਤੇ ਸਬਜ਼ੀ ਵੀ ਬਣਦੀ ਹੈ ਜੀ। ਇਹ ਤਾਂ ਹੁਣ ਉਹ ਬੰਦੇ ਇਹ ਗੱਲ ਕਹਿੰਦੇ ਨੇ ਵੀ ਇਹ ਠੰਡਾ ਹੀ ਬਹੁਤ ਜ਼ਿਆਦਾ। ਖੇਤੀ, ਮੇਰਾ ਨਾਂ ਤਾਂ ਸੁਖਪਾਲ ਸਿੰਘ ਨੰਬਰਦਾਰ, ਮੈਂ ਨੰਬਰਦਾਰ ਹਾਂ ਪਿੰਡ ਦਾ। ਤੇ ਖੇਤੀ ਤਾਂ ਅਸੀਂ ਜੀ ਸਾਰੀ ਕਰਦੇ ਹਾਂ ਖੈਰ, ਸਬਜ਼ੀ ਤੋਂ ਲਾ ਕੇ ਫਰੂਟ ਦੀ ਤੇ ਮੰਨ ਲਓ ਵੀ ਇਹ ਲਸੂੜੇ ਦੀ ਖੇਤੀ ਵੀ ਕਰਦੇ ਹਾਂ ਅਸੀਂ ਤਾਂ ਜੀ। ਝੋਨਾ ਵੀ ਲਾਉਂਦੇ ਹਾਂ ਤੇ ਕਣਕੋਂ ਗੱਲ ਕਰ, ਸਾਡੇ ਕੋਲ ਵਾਹਣ ਵਿਹਲਾ ਥੋੜ੍ਹਾ ਹੈਗਾ ਤੇ ਬਾਗਾਂ 'ਚ ਜ਼ਿਆਦਾ ਹੈ ਜੀ। ਸਬਜ਼ੀ ਦਾ ਕੰਮ ਵੀ ਕਰਦੇ ਹਾਂ ਜੀ।
ਇਹ ਕਾਹਦੀ ਖੇਤੀ ਹੈ ਦੱਸੋ?
ਇਹਦਾ ਲਸੂੜਾ ਜੀ,
ਹੂੰ
ਇਹ ਕਾਬਲੀ ਲਸੂੜਾ ਹੈ। ਪਹਿਲਾਂ ਦੇਸੀ ਲਸੂੜਾ ਹੁੰਦਾ ਸੀਗਾ ਛੋਟਾ, ਮਿਲ ਤਾਂ ਪਹਿਲਾਂ ਵੀ ਕਾਬਲੀ ਜਾਂਦਾ ਸੀਗਾ ਪਰ ਟਾਵਾਂ ਟਾਵਾਂ ਮਿਲਦਾ ਸੀ। ਹਜੇ ਵੀ ਹੈਗਾ ਪਿੰਡਾਂ 'ਚ, ਰਾਜਸਥਾਨ 'ਚ, ਆਪਣੇ ਪੰਜਾਬ 'ਚ ਵੀ ਖੜ੍ਹੇ ਆ ਇੱਕ ਦੋ ਥਾਂ। ਅਸੀਂ ਪੁੱਛਿਆ ਸੀਗਾ ਵੀ ਉਹ ਆਦੇ ਵੀ ਕਮੈਂਟ ਵੀ ਆਏ ਸੀਗੇ ਜੀ, ਬਾਈ ਜੀ ਸਾਡੇ ਕੋਲ ਹੈਗਾ, ਅਸੀਂ ਅਚਾਰ ਵੀ ਪਾਉਂਦੇ ਹਾਂ, ਵਿੱਚ ਬੰਦੇ ਦੱਸਦੇ ਆ ਜੀ। ਤੇ ਹੋਰ ਇਹਦਾ ਬਸ ਅਚਾਰ ਦੇ ਕੰਮ ਆਉਂਦਾ ਜਾਂ ਸਬਜ਼ੀ ਦੇ ਕੰਮ ਆ ਜਾਂਦਾ।
ਜੀ।
ਜ਼ਮੀਨ ਤਾਂ ਇਹਦੇ ਡਾਕਰ ਵੀ ਲੋਟ ਆ ਜਾਂਦੀ ਹੈ ਤੇ ਰਸੀਲੀ ਵੀ ਲੋਟ ਆ ਜਾਂਦੀ ਹੈ।
ਹੁੰਦਾ ਹੁੰਦਾ।
ਖੇਤੀ ਤਾਂ ਇਹਦੀ ਚੰਗੀ ਹੈ ਜੀ, ਅਸੀਂ ਤਾਂ ਇਹੀ ਕਹਿ ਸਕਦੇ ਹਾਂ ਵੀ ਸਾਨੂੰ ਤਾਂ ਵਧੀਆ ਮੰਨ ਲਓ ਝੋਨੇ ਕਣਕ ਨੂੰ ਚੰਗੀ ਲੱਗਦੀ ਹੈ ਸਾਨੂੰ ਜੀ।
ਹੂੰ
ਤੇ ਵਪਾਰ ਹੈ ਇਹਦਾ, ਰਾਜਸਥਾਨ ਦੇ ਬੰਦੇ ਆਉਂਦੇ ਆ, ਸਾਥੋਂ ਇੱਥੋਂ ਹੀ ਖਰੀਦ ਕੇ ਲੈ ਕੇ ਜਾਂਦੇ ਜੀ। ਅਚਾਰ ਪਹਿਲਾਂ ਲਾਇਆ ਸੀਗਾ, ਢਾਈ ਕੁ ਲੱਗਿਆ ਵਾ, ਢਾਈ ਕੁ ਹੋਰ ਲਾਉਣੇ ਆ ਜਾਣੀ ਵੀ ਉਹ ਨਵਾਂ ਲਾਈ ਅਸੀਂ ਤਿਆਰ ਕਰੀ ਜਾਂਦੇ ਹੈਗੇ।
ਹੂੰ
ਕਮਾਈ ਦਾ ਕਮਾਈ ਦਾ ਤਾਂ ਜੀ ਬਸ ਕੁਛ ਨਹੀਂ ਗਾ, ਮੈਂ ਜਦੋਂ ਜ਼ਿਆਦੇ ਵੀ ਕਹਾਂਗੇ ਜ਼ਿਆਦੇ ਵੀ ਹੋ ਜਾਂਦੀ ਹੈ।
ਅੰਦਾਜ਼ਾ ਜਾਏ ਬਸ ਜੀ।
ਮਤਲਬ
ਘੱਟ ਨੂੰ ਦੋ ਲੱਖ ਦੋ ਢਾਈ ਲੱਖ ਰੁਪਈਆ ਕਿੱਲੇ ਦਾ ਛੱਡੀ ਜਾਂਦੀ ਹੈ।
ਠੀਕ ਹੈ। ਕਿੰਨੇ
ਇਹਦਾ ਜੀ ਸਮਝ ਲਓ ਵੀ ਅਸੀਂ ਚੌਥੇ ਕੁ ਮਹੀਨੇ ਤੋਂ ਜਾ ਕੇ ਸੇਵਾ ਕਰ, ਤੀਜੇ ਮਹੀਨੇ ਤੋਂ ਲਾ ਕੇ ਸੇਵਾ ਕਰਦੇ ਹਾਂ ਤੇ ਪੰਜਵੇਂ ਚ ਵਿਕੀ ਜਾਂਦਾ ਜੀ।
ਹੂੰ
ਕੁਛ ਨਹੀਂ ਜੀ, ਅਸੀਂ ਖੱਬਲ ਵਾਲੀ ਸਪਰੇਅ ਕਰਦੇ ਹਾਂ, ਵਿਹਲਾ ਪਾਣੀ ਵੀ ਇਹਦੇ 'ਚ ਛੱਡੀ ਜਾਂਦੇ ਹਾਂ। ਨਾਲਾਂ ਦਾ ਪਾਣੀ ਅਸੀਂ ਫਾਲਤੂ ਨਹੀਂ ਜਾਣ ਦਿੰਦੇ, ਇਹਦੇ 'ਚ ਹੀ ਜਾਂਦਾ, ਜਾਂ ਸਾਡੇ ਡੱਗ ਬਣੇ ਹੋਏ ਡੱਗ 'ਚ ਪਾ ਦਿੰਦੇ ਹਾਂ।
ਹੂੰ
ਇਹ ਪਹਿਲੀ ਗੱਲ ਤਾਂ ਬੂਟੇ 'ਤੇ ਡਿਪੈਂਡ ਹੈਗਾ, ਬੂਟਾ ਜਿਹੇ ਜਿਹਾ ਬੂਟਾ ਤੁਹਾਡਾ, ਮੰਨ ਲਓ ਜੇ ਵੱਡਾ ਹੁਣ ਮੰਨ ਲਾ ਵੀ ਦੋ ਕੁਆਟਲ ਦੇ ਗਿਆ, ਜਿਹਨੇ ਦੋ ਕੁਆਟਲ ਤੋਂ ਤਾਂ ਖੈਰ ਵੱਧ ਦਿੰਦੇ ਹੀ ਨਹੀਂਗਾ, ਘੱਟ ਦੇ ਹੀ ਹੈਗਾ। ਵੀ ਹੁਣ ਲਾ ਲਓ ਵੀ ਸਤਾਈ ਅਠਾਈ ਰੁਪਏ ਵਿਕਿਆ ਸੀਗਾ ਜੀ ਉਹ। ਤੇ ਖੇਚਲਾ ਹੈਗੀ ਹੈ ਜਣੇ, ਐਂ ਨਹੀਂਗਾ ਵੀ ਹਰੇਕ ਬੰਦਾ ਇਹਨੂੰ ਸੁੰਡ ਵੀ ਪੈਂਦਾ। ਇਹਦੇ 'ਚ ਇੱਕ ਨੁਕਸ ਹੈਗਾ ਵੀ ਇਹਦਾ ਬੰਦੇ ਨੂੰ ਪਤਾ ਨਹੀਂ ਲੱਗਦਾ ਵੀ ਕੀੜਾ ਇਹਦੇ 'ਚ ਕਦੋਂ ਲੱਗਣਾ, ਤੇ ਜੇ ਕੀੜਾ ਲੱਗ ਗਿਆ ਇਹਨੂੰ ਫਿਰ ਇਹ ਤੋੜਨੇ ਵੀ ਔਖੇ ਤੇ ਸਿੱਟਣੇ ਪੈਣਗੇ। ਇਹ ਐਂ ਨਹੀਂਗਾ ਵੀ ਵੇਚ ਜੂ ਬੰਦਾ। ਢਾਈ ਤਿੰਨ ਲੱਖ ਰੁਪਈਆ ਕਮਾ ਲੈਣੇ ਆ, ਬਸ ਆਹੀ ਹੈ ਜੀ।
ਠੀਕ ਹੈ।
ਅਮਰੂਦ ਹੈ ਸਾਡੇ, ਮੇਰੇ ਚਾਚੇ ਦੇ ਮੁੰਡੇ ਦਾ ਸੱਤ ਲੱਖ ਦਾ ਲੱਗਿਆ ਦੋ ਕਿੱਲੇ।
ਹੂੰ
ਹੂੰ ਤੇ ਜਣੇ ਪਿਛਲੇ ਸਾਲ ਅਸੀਂ ਸਬਜ਼ੀ ਵੇਚੀ ਸੀ, ਸਾਡੇ ਨਾਲ ਮੁੰਡਾ ਗੁਰਤੇਜ ਮੈਂਬਰ ਹੈ, ਉਹਨੇ ਪੰਜ ਲੱਖ ਰੁਪਈਆ ਕਿੱਲੇ ਚੋਂ ਵੱਟੇ, ਕੱਲੀ ਸਬਜ਼ੀ ਦਾ ਜਾਲ ਵਾਲੀ ਦਾ।
ਇੱਕ ਲਸੂੜੀਆਂ ਤੇ ਲਸੂੜਿਆਂ 'ਚ ਫਰਕ ਸਮਝਾਇਓ ਸਾਡੇ ਦਾ, ਉਹ ਦੱਸਿਓ।
ਹੈਗਾ ਜੀ। ਉਹ ਲਸੂੜੀ ਹੈ ਜੀ ਛੋਟੀ ਹੈ, ਉਹ ਤਾਂ ਵਿਕਦੀ ਨਹੀਂ।
ਉਹਨੂੰ ਪੇਂਦ ਕਰ, ਪਹਿਲਾਂ ਬੂਟਾ ਉਹ ਲੱਗਦਾ, ਫਿਰ ਪੇਂਦ। ਇਹ ਬੂਟਾ ਕਾਮਯਾਬ ਨਹੀਂ, ਜੇ ਇਹਦਾ ਵੀ ਉੱਗਰਿਆ ਹੋਊਗਾ ਲੱਗੂ ਵੀ ਇਹ, ਪਰ ਕਾਮਯਾਬ ਨਹੀਂ।
ਇਹ ਕਿਵੇਂ ਲੱਗਦਾ ਹੈਗਾ ਜੀ?
ਇਹ ਲੱਗਦਾ ਪਹਿਲਾਂ ਛੋਟਾ ਲਸੂੜਾ ਲਾਓ, ਛੋਟਾ ਲਸੂੜਾ ਲਾ ਕੇ ਉਹਨੂੰ ਸਾਲ ਦੇ ਨੂੰ ਕਰੋ, ਸਾਲ ਦੇ ਨੂੰ ਕਰਕੇ ਪੇਂਦ ਕਰੋ, ਇਹਦੀ ਗੰਢ ਪਾਓ, ਫੇਰ ਜਾ ਕੇ ਲੱਗੂਗਾ।
ਟਾਹਣੀਆਂ ਇਹਦੀਆਂ ਲਾਓ, ਪ੍ਰੂਨਿੰਗ ਗ੍ਰਾਫਟਿੰਗ
ਟਾਹਣੀ ਮਤਲਬ ਗ੍ਰਾਫਟਿੰਗ ਹੁੰਦੀ ਹੈ, ਗ੍ਰਾਫਟਿੰਗ ਹੁੰਦੀ ਹੈ।
ਹਾਂਜੀ, ਗ੍ਰਾਫਟ। ਹਾਂ, ਸਾਡੇ ਪਿੰਡ ਦੋ ਮੁੰਡੇ ਨੇ, ਉਹਨਾਂ ਨੇ ਲਿਆਂਦੀ ਸੀਗੀ। ਅਸੀਂ ਅੰਗੂਰ ਲੈ ਕੇ ਜਾਂਦੇ ਰਹੇ ਹਾਂ ਕੋਟਕਪੂਤਰੀ ਬਾਹਰ ਰੋਡ, ਉੱਥੋਂ ਬੰਦਿਆਂ ਨੇ ਇਹ, ਉਹਨਾਂ ਨੇ ਉਧਰੋਂ ਆਉਂਦੇ ਸੀਗੇ, ਇਧਰੋਂ ਕਲਾਇਤ ਕੰਨਿਓ, ਉਹਨਾਂ ਤੋਂ ਫਿਰ ਇਹਨਾਂ ਨੇ ਦੇਖ ਕੇ ਉਹਨਾਂ ਨੇ ਬੂਟੇ ਮੰਗਵਾ ਲਏ ਉੱਥੋਂ।
ਹੂੰ।
ਤਾਂ ਜੀ ਜਿਹੜਾ ਆਪਾਂ ਪਹਿਲਾਂ ਤੋੜਿਆ, ਇਹੋ ਜਿਹਾ ਵੀ ਇਦੋਂ ਵੱਡਾ ਵੀ ਹੋ ਜਾਂਦਾ ਸੀ ਥੋੜ੍ਹਾ ਜਿਹਾ, ਇਹਦਾ ਮਗਰੋਂ ਬਚੇ ਖੁਚੇ ਨੇ।
ਤੁਸੀਂ ਇਹ ਠੇਕੇ ਤੇ ਹੀ ਦੇ ਦਿੰਦੇ ਜੀ?
ਨਹੀਂ ਜੀ, ਠੇਕੇ ਤੇ ਤਾਂ ਉਹ ਤੜਾਈ ਦੇ ਹਿਸਾਬ ਨਾਲ ਲੈਂਦੇ ਨੇ, ਕਿਲੋ ਦੇ ਹਿਸਾਬ ਨਾਲ।
ਠੀਕ ਹੈ।
ਹਾਂ, ਤੜਾਈ ਉਹਨਾਂ ਦੀ ਆਪਦੀ।
ਮਤਲਬ
ਤੇ ਜੇ ਇਹਨੂੰ ਕੀੜਾ ਪੈ ਗਿਆ, ਫਿਰ ਉਹ ਇੱਕ ਰੁਪਈਏ ਕਿਲੋ ਵੀ ਨਹੀਂ ਲੈਂਦੇ, ਤੇ ਪਤਾ ਲੱਗਣਾ ਨਹੀਂ ਇਹਦੇ 'ਚ ਵੀ ਕੀੜਾ ਕਦੋਂ ਪੈ ਗਿਆ।
ਹੂੰ।
ਇਹਦੇ 'ਚ ਭੰਨ ਕੇ ਦੇਖਦੇ ਨੇ ਉਹ ਪਹਿਲਾਂ ਹਰੇਕ ਬੂਟੇ ਦੇ ਫਲ ਨੂੰ ਭੰਨ ਕੇ, ਇਹਦੇ ਉੱਤੇ ਨਹੀਂ ਕੀੜੇ ਦਾ ਪਤਾ ਲੱਗਦਾ। ਜਿਵੇਂ ਆਪਾਂ ਲਾਲ ਸੁੰਡ ਨਹੀਂ ਸੀ ਪੈਂਦਾ ਆਪਣੇ ਨਰਮੇ 'ਚ, ਬਸ ਉਹੀ ਚੀਜ਼ ਹੈ।
ਹੂੰ।
ਇਹਦਾ ਅਚਾਰ ਪੈਂਦਾ ਜੀ ਤੇ ਸਬਜ਼ੀ ਵੀ ਬਣਦੀ ਹੈ ਇਹਦੀ। ਇਹ ਤਾਂ ਹੁਣ ਉਹ ਬੰਦੇ ਇਹ ਗੱਲ ਕਹਿੰਦੇ ਨੇ ਵੀ ਇਹ ਠੰਡਾ ਹੀ ਬਹੁਤ ਜ਼ਿਆਦਾ, ਗਰਮੀਆਂ 'ਚ ਉਹ ਇਹਨਾਂ ਪਾਣੀ ਵੀ ਪੀ ਜਾਂਦੇ ਇਹਨਾਂ ਦਾ ਉਬਾਲ ਕੇ।
ਤਾਕਤ ਬਹੁਤ ਜ਼ਿਆਦਾ। ਕੀੜਾ ਪੈਂਦਾ, ਉਹਦਾ ਕੀ ਇਲਾਜ ਕਰ?
ਇਹਦੇ ਹੀ ਅਸੀਂ ਸਪਰੇਹਾਂ ਕਰਦੇ ਹਾਂ ਉਦੋਂ ਲਗਾਤਾਰ ਅੱਠਵੇਂ ਦੀ ਅੱਠਵੇਂ, ਚੌਥੇ ਦੀ ਚੌਥੇ, ਅੱਠਵੇਂ ਦੀ ਅੱਠਵੇਂ, ਜਣੇ ਅੱਠ ਤੋਂ ਤਾਂ ਅਸੀਂ ਟਪਾਉਂਦੇ ਨਹੀਂ ਕਿਤੇ।
ਕਿਆ ਬਾਤ, ਪੂਰੀ ਖੇਚਲ ਕਰਨੀ ਪੈਂਦੀ।
ਹਾਂ, ਉਦੋਂ ਸਾਡੀ ਇੱਕ ਮਹੀਨਾ ਤਾਂ ਮੰਨ ਲਓ ਵੀ ਕੀੜੇ ਦੀ ਦੇਖਭਾਲ ਹੈ ਸਾਡੀ ਇਹਦੀ।
ਹਾਂ।